ਆਪਰੇਸ਼ਨ ਸਿੰਦੂਰ ਤੋਂ ਮਗਰੋਂ ਜੋ ਹੈ ਪਾਕਿਸਤਾਨ ਦੇ ਵੱਲੋਂ ਲਗਾਤਾਰ ਭਾਰਤ ਉੱਤੇ ਹਮਲੇ ਕੀਤੇ ਜਾ ਰਹੇ ਨੇ। ਐਲਓਸੀ ਦੀ ਗੱਲ ਕਰ ਲਈਏ, ਲਗਾਤਾਰ ਹੀ ਮਾਹੌਲ ਤਣਾਅਪੂਰਨ ਬਣਿਆ ਹੋਇਆ। ਅਜਿਹੇ ਦੇ ਵਿੱਚ ਲਗਾਤਾਰ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ। ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਮਿਜ਼ਾਈਲਸ ਵੀ ਮਿਲੇ ਨੇ, ਰਾਕੇਟ ਵੀ ਬਰਾਮਦ ਹੋਏ ਨੇ ਤੇ ਹੁਣ ਪੰਜਾਬ ਦੇ ਇੱਕ ਪਿੰਡ ਨੂੰ ਲੈ ਕੇ ਜੋ ਨਿਰਦੇਸ਼ ਨੇ ਜਾਰੀ ਕਰ ਦਿੱਤੇ ਨੇ ਬਲੈਕ ਆਊਟ ਨੂੰ ਲੈ ਕੇ, ਕਿਉਂਕਿ ਮਿਜ਼ਾਈਲ ਡਿੱਗਿਆ ਸੀ, ਜਿਸ ਤੋਂ ਬਾਅਦ ਵੱਡਾ ਫੈਸਲਾ ਗੁਰਦਾਸਪੁਰ ਨੂੰ ਲੈ ਕੇ ਲਿਆ ਗਿਆ ਹੈਗਾ ਕਿ ਅੱਠ ਘੰਟੇ ਤੱਕ ਗੁਰਦਾਸਪੁਰ ਦੇ ਵਿੱਚ ਬਲੈਕ ਆਊਟ ਰਹੇਗਾ। ਕਿਤੇ ਵੀ ਕਿਸੇ ਵੀ ਤਰੀਕੇ ਦੇ ਨਾਲ ਰੋਸ਼ਨੀ ਘਰਾਂ 'ਚੋਂ ਨਹੀਂ ਦਿਖਾਈ ਦੇਣੀ ਚਾਹੀਦੀ, ਕੋਈ ਵੀ ਜੋ ਹੈ ਲਾਈਟ ਨਹੀਂ ਜਗਾਵੇਗਾ। ਹਾਲਾਂਕਿ ਬਲੈਕ ਆਊਟ ਦੇ ਲਈ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਨੇ, ਦੱਸਿਆ ਜਾ ਰਿਹਾ ਹੈ ਕਿ ਰਾਤ ਨੌ ਵਜੇ ਤੋਂ ਲੈ ਕੇ ਅਗਲੀ ਸਵੇਰ ਪੰਜ ਵਜੇ ਤੱਕ ਬਲੈਕ ਆਊਟ ਕੀਤਾ ਗਿਆ ਹੈਗਾ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਮਾਹੌਲ ਜੋ ਹੈ ਤਣਾਅਪੂਰਨ ਬਣਿਆ ਹੋਇਆ ਹੈ, ਮਿਜ਼ਾਈਲ ਜੋ ਹੈਗਾ ਉਹ ਵੀ ਬਰਾਮਦ ਕੀਤਾ ਗਿਆ, ਜਿਸ ਦੇ ਤਹਿਤ ਇਹ ਜੋ ਲੈਟਰ ਹੈ ਉਹ ਜਾਰੀ ਕਰਕੇ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਲੈਟਰ ਦੇ ਵਿੱਚ ਕੀ ਕੁਝ ਲਿਖਿਆ ਹੈ, ਜੋ ਤੁਹਾਡੀ ਸਕਰੀਨ ਤੇ ਅਸੀਂ ਲੈਟਰ ਦਿਖਾ ਰਹੇ ਹਾਂ। ਇਸ ਦੇ ਵਿੱਚ ਆਫੀਸ਼ੀਅਲੀ ਜਿਹੜਾ ਹੈਗਾ ਲਿਖਿਆ ਗਿਆ ਹੈਗਾ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿ ਹਿੰਦੁਸਤਾਨ ਤੇ ਪਾਕਿਸਤਾਨ ਬਾਰਡਰ ਉੱਤੇ ਸੰਵੇਦਨਸ਼ੀਲ ਮਾਹੌਲ ਹੋਣ ਕਰਕੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਿਵਲ ਡਿਫੈਂਸ ਐਕਟ ਉੱਨੀ ਸੌ ਅਠਾਹਠ ਅਧੀਨ ਆਪਾਤਕਾਲੀਨ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਮਿਤੀ ਅੱਠ ਪੰਜ ਦੋ ਹਜ਼ਾਰ ਪੱਚੀ ਤੋਂ ਲਗਾਤਾਰ ਅਗਲੇ ਹੁਕਮਾਂ ਤੱਕ ਰਾਤ ਨੌ ਵਜੇ ਤੋਂ ਲੈ ਕੇ ਅਗਲੇ ਦਿਨ ਸਵੇਰੇ ਪੰਜ ਵਜੇ ਤੱਕ ਜ਼ਿਲ੍ਹਾ ਗੁਰਦਾਸਪੁਰ ਅੰਦਰ ਪੂਰਨ ਤੌਰ ਉੱਤੇ ਬਲੈਕਆਊਟ ਰਹੇਗਾ। ਕੇਂਦਰੀ ਜੇਲ੍ਹ ਗੁਰਦਾਸਪੁਰ ਅਤੇ ਹਸਪਤਾਲਾਂ ਦੇ ਵਿੱਚ ਇਹ ਹੁਕਮ ਲਾਗੂ ਨਹੀਂ ਹੋਣਗੇ, ਪਰ ਇਹ ਵਿਭਾਗ ਕੇਂਦਰੀ ਜੇਲ੍ਹ ਗੁਰਦਾਸਪੁਰ ਅਤੇ ਹਸਪਤਾਲਾਂ ਦੀਆਂ ਖਿੜਕੀਆਂ ਰੋਜ਼ਾਨਾ ਰਾਤ ਨੌ ਵਜੇ ਤੋਂ ਲੈ ਕੇ ਅਗਲੇ ਦਿਨ ਸਵੇਰੇ ਪੰਜ ਵਜੇ ਤੱਕ ਬੰਦ ਰੱਖਣ ਦੇ ਨਾਲ-ਨਾਲ ਉਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰਨਾ ਯਕੀਨੀ ਬਣਾਉਣਾ ਹੋਵੇਗਾ, ਤਾਂ ਜੋ ਅੰਦਰੋਂ ਰੋਸ਼ਨੀ ਜੋ ਹੈ ਉਹ ਬਾਹਰ ਨਾ ਆ ਸਕੇ। ਤਾਂ ਇਹ ਜੋ ਹੁਕਮ ਹੈ ਇਹ ਜੋ ਹੈ ਅੱਜ ਤੋਂ ਲਾਗੂ ਹੋ ਰਹੇ ਨੇ। ਅੱਜ ਤੋਂ ਲਗਾਤਾਰ ਰਾਤ ਨੌ ਵਜੇ ਤੋਂ ਲੈ ਕੇ ਅਗਲੀ ਸਵੇਰ ਪੰਜ ਵਜੇ ਤੱਕ ਪੂਰਨ ਤੌਰ ਉਤੇ ਬਲੈਕਆਊਟ ਹੋਵੇਗਾ ਅਗਲੇ ਹੁਕਮਾਂ ਤੱਕ। ਜਦੋਂ ਤੱਕ ਅਗਲਾ ਹੁਕਮ ਜਾਰੀ ਨਹੀਂ ਕਰ ਦਿੱਤਾ, ਉਦੋਂ ਤੱਕ ਜੋ ਹੈ ਇਹ ਹੁਕਮ ਜਿਹੜੇ ਜਾਰੀ ਰਹਿਣਗੇ। ਰਾਤ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਰੋਸ਼ਨੀ ਨਹੀਂ ਦਿਖਣੀ ਚਾਹੀਦੀ ਹੈਗੀ, ਖਿੜਕੀਆਂ ਬੰਦ ਕਰਨ ਨੂੰ ਕਿਹਾ ਗਿਆ ਹੈਗਾ। ਹਾਲਾਂਕਿ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਇਸ ਦੀ ਉਲੰਘਣਾ ਕੀਤੀ ਜਾਂਦੀ ਹੈਗੀ ਤਾਂ ਕਾਰਵਾਈ ਵੀ ਜ਼ਰੂਰ ਕੀਤੀ ਜਾਵੇਗੀ। ਹਾਲਾਂਕਿ ਹਸਪਤਾਲਾਂ ਦੀ ਗੱਲ ਕਰ ਲਈਏ ਭਾਵੇਂ ਜੇਲ੍ਹਾਂ ਦੀ ਗੱਲ ਕਰ ਲਈਏ, ਉੱਥੇ ਇਹ ਹੁਕਮ ਤਾਂ ਲਾਗੂ ਨਹੀਂ ਹੁੰਦੇ ਬਲੈਕਆਊਟ ਨੂੰ ਲੈ ਕੇ, ਪਰ ਖਿੜਕੀ ਦਰਵਾਜ਼ੇ ਇਸ ਤਰੀਕੇ ਦੇ ਨਾਲ ਬੰਦ ਹੋਣੇ ਚਾਹੀਦੇ ਨੇ ਕਿ ਅੰਦਰੋਂ ਦੀ ਬਿਲਕੁਲ ਵੀ ਰੋਸ਼ਨੀ ਬਾਹਰ ਨਾ ਕਿਸੇ ਨੂੰ ਨਜ਼ਰ ਆਵੇ।
ਤਾਂ ਜੋ ਮਿਜ਼ਾਈਲ ਅਟੈਕ ਹੋਇਆ ਸੀ, ਜੋ ਮਿਜ਼ਾਈਲ ਜਿਹੜਾ ਹੈਗਾ ਬਰਾਮਦ ਹੋਇਆ ਹੈਗਾ ਗੁਰਦਾਸਪੁਰ ਦੇ ਵਿੱਚ, ਜਿਸ ਤੋਂ ਬਾਅਦ ਇਹ ਵੱਡਾ ਜੋ ਹੈ ਆਦੇਸ਼ ਜਿਹੜੇ ਹੈਗੇ ਉਹ ਜਾਰੀ ਕੀਤੇ ਗਏ ਨੇ, ਵੱਡੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਕਾਰਵਾਈ ਨੂੰ ਲੈ ਕੇ ਵੀ ਗੱਲ ਜਿਹੜੀ ਹੈਗੀ ਆਖੀ ਗਈ ਹੈ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਫਿਰ ਵੱਡੇ ਪੱਧਰ ਉਤੇ ਜਿਹੜੀ ਕਾਰਵਾਈ ਹੈਗੀ ਆ ਉਹ ਕੀਤੀ ਜਾਵੇਗੀ। ਤਾਂ ਲਗਾਤਾਰ ਜੋ ਆਪਰੇਸ਼ਨ ਸਿੰਦੂਰ ਚਲਾਇਆ ਹੋਇਆ, ਜਿਸ ਦੇ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਪਾਕਿਸਤਾਨ ਵੀ ਬੌਖਲਾਇਆ ਹੋਇਆ ਹੈ। ਪਾਕਿਸਤਾਨ ਦੇ ਵੱਲੋਂ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਜੰਮੂ ਕਸ਼ਮੀਰ ਦੇ ਵਿੱਚ ਵੀ ਜੋ ਪੰਦਰਾਂ ਨਾਗਰਿਕ ਨੇ ਉਹਨਾਂ ਦੀ ਮੌਤ ਦੀ ਖਬਰ ਆ ਰਹੀ ਹੈ, ਇਸੇ ਦੇ ਨਾਲ ਇੱਕ ਜਵਾਨ ਵੀ ਸ਼ਹੀਦ ਹੋਇਆ। ਹਾਲਾਂਕਿ ਪਾਕਿਸਤਾਨੀ ਮੀਡੀਆ ਦੇ ਵੱਲੋਂ ਵੱਖ-ਵੱਖ ਖਬਰਾਂ, ਫੇਕ ਨਿਊਜ਼ ਚਲਾਈਆਂ ਜਾ ਰਹੀਆਂ ਨੇ। ਤਾਂ ਗੁਰਦਾਸਪੁਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਾਡੇ ਨਾਲ ਸਾਡੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਵਿਸਥਾਰ ਨਾਲ ਕਿ ਕੀ ਕੁਝ ਉਹਨਾਂ ਕੋਲ ਜਾਣਕਾਰੀ ਹੈ। ਜੀ ਸੁਖਵੀਰ ਜੀ, ਕੀ ਕੁਝ ਜਾਣਕਾਰੀ ਹੈ? ਗੁਰਦਾਸਪੁਰ ਚ ਵਿੱਚ ਗੁਰਦਾਸਪੁਰ ਦੇ ਵਿੱਚ ਬਲੈਕਆਊਟ ਕੀਤਾ ਗਿਆ ਹੈਗਾ, ਅਗਲੇ ਹੁਕਮਾਂ ਤੱਕ ਅੱਜ ਤੋਂ ਲਾਗੂ ਲਾਗੂ ਹੈ, ਰਾਤ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕਆਊਟ ਹੋਵੇਗਾ।
ਬਿਲਕੁਲ ਕਵਿਤਾ, ਜਾਣਕਾਰੀ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀ ਹੈ। ਖਬਰ ਵੀ ਵੱਡੇ ਪੱਧਰ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲਗਾਤਾਰ ਬਹੁਤ ਸਾਰੀਆਂ ਕਾਰਵਾਈਆਂ ਜਿਹੜੀਆਂ ਨੇ ਭਾਰਤ ਸਰਕਾਰ ਦੇ ਵੱਲੋਂ, ਭਾਵੇਂ ਮੌਕ ਡਰਿਲ ਦੇ ਰੂਪ ਦੇ ਵਿੱਚ ਹੋਵੇ ਜਾਂ ਫਿਰ ਗੱਲ ਕਰ ਲਈਏ ਕਿ ਵੱਖ-ਵੱਖ ਜਿਹੜੇ ਦੋ ਸੌ ਤੋਂ ਵੱਧ ਜ਼ਿਲ੍ਹੇ ਪੂਰੇ ਭਾਰਤ ਭਰ ਦੇ, ਉਹਨਾਂ ਦੇ ਵਿੱਚ ਬਲੈਕਆਊਟ ਦੀ ਗੱਲ ਹੋਵੇ, ਤੇ ਸਰਹੱਦੀ ਜ਼ਿਲ੍ਹਾ ਜਿਹੜਾ ਹੈ ਗੁਰਦਾਸਪੁਰ ਜਾਂ ਫਿਰ ਗੁਰਦਾਸਪੁਰ ਦੇ ਨਾਲ ਲੱਗਦੇ ਇਲਾਕੇ ਜਿਹੜੇ ਨੇ, ਸਾਰਿਆਂ ਦੇ ਵਿੱਚ ਹੀ ਬਲੈਕਆਊਟ ਜਿਹੜਾ ਹੈ ਉਹ ਹੋਣ ਦੇ ਆਸਾਰ ਜਿਹੜੇ ਨੇ ਉਹ ਬਣ ਰਹੇ ਸੀ।
ਜੀ
ਪਰ ਇਸ ਵਕਤ ਜਿਹੜਾ ਸਿਵਲ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ, ਉਹਨਾਂ ਦੇ ਵੱਲੋਂ ਇੱਕ ਲੈਟਰ ਜਾਰੀ ਕਰਕੇ ਤਮਾਮ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ, ਨਾਲ ਦੀ ਨਾਲ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਰਾਤ ਯਾਨੀ ਕਿ ਅੱਜ ਰਾਤ ਤੋਂ ਨੌ ਵੱਜ ਕੇ ਪੰਜ ਨੌ ਵਜੇ ਤੋਂ ਨੌ ਵਜੇ ਤੋਂ ਪੰਜ ਵਜੇ ਤੱਕ ਸਵੇਰੇ ਜਿਹੜਾ ਬਲੈਕਆਊਟ ਅੱਠ ਘੰਟੇ ਦੇ ਲਈ ਹੈ ਜਿਹੜਾ ਉਹ ਨਿਰਧਾਰਤ ਕਰ ਦਿੱਤਾ ਗਿਆ ਹੈ।
ਜੀ
ਹਾਲਾਂਕਿ ਜਿਹੜੇ ਹਸਪਤਾਲ ਨੇ ਜਾਂ ਫਿਰ ਜੇਲ੍ਹ ਜੇਲ੍ਹਾਂ ਨੇ, ਕੇਂਦਰੀ ਜੇਲ੍ਹਾਂ ਨੇ, ਇਹਨਾਂ ਦੇ ਵਿੱਚ ਇਹ ਜਿਹੜੀ ਗੱਲ ਹੈ ਉਹ ਲਾਗੂ ਨਹੀਂ ਹੁੰਦੀ, ਪਰ ਉਹਨਾਂ ਨੂੰ ਵੀ ਆਪਣੇ ਖਿੜਕੀਆਂ ਜਿਹੜੀਆਂ ਨੇ, ਦਰਵਾਜ਼ੇ ਜਿਹੜੇ ਨੇ, ਉਹ ਬਿਲਕੁਲ ਪੂਰੇ ਤਰੀਕੇ ਦੇ ਨਾਲ ਬੰਦ ਕਰਨ ਦੀਆਂ ਹਦਾਇਤਾਂ ਜਿਹੜੀਆਂ ਨੇ, ਸਖਤ ਹਦਾਇਤਾਂ ਕਹਿ ਸਕਦੇ ਹਾਂ ਇਸ ਨੂੰ, ਉਹ ਦਿੱਤੀਆਂ ਗਈਆਂ ਨੇ ਕਿ ਇੱਕ ਝੀਤ ਦੇ ਥਾਣੀ ਵੀ ਜਿਹੜੀ ਹੈ ਉਹ ਰੌਸ਼ਨੀ ਜਿਹੜੀ ਆ ਬਾਹਰ ਨਾ ਜਾਵੇ, ਕਿਉਂਕਿ ਜੇਕਰ ਗੱਲ ਕਰੀਏ ਤਾਂ ਅਸਮਾਨ ਦੇ ਵਿੱਚੋਂ ਜਹਾਜ਼ ਨੂੰ ਜਾਂ ਫਿਰ ਕਿਸੇ ਡਰੋਨ ਨੂੰ ਜੇਕਰ ਕਿਸੇ ਜਗ੍ਹਾ ਨੂੰ ਡਿਟੈਕਟ ਕਰਨਾ ਹੁੰਦਾ ਤਾਂ ਉਹ ਰੌਸ਼ਨੀ ਵੇਖਦਾ, ਜਿੱਥੇ ਵੀ ਰੌਸ਼ਨੀ ਉਸ ਨੂੰ ਵਿਖਾਈ ਦਿੰਦੀ ਹੈ ਅਸਮਾਨ ਦੇ ਵਿੱਚੋਂ ਸਭ ਤੋਂ ਵੱਧ ਜਾਂ ਫਿਰ ਸਭ ਤੋਂ ਜਲਦੀ ਜੇਕਰ ਕੁਝ ਡਿਟੈਕਟ ਹੁੰਦਾ ਤਾਂ ਉਹ ਰੌਸ਼ਨੀ ਹੈ।
ਜੀ
ਇਸੇ ਕਰਕੇ ਇਹ ਪੁਖਤਾ ਪ੍ਰਬੰਧਨਾਂ ਦੇ ਅਧੀਨ ਇਸ ਵਕਤ ਕਾਰਵਾਈਆਂ ਜਿਹੜੀਆਂ ਨੇ ਉਹ ਭਾਰਤ ਸਰਕਾਰ ਦੇ ਵੱਲੋਂ, ਸਿਵਲ ਪ੍ਰਸ਼ਾਸਨ ਪੰਜਾਬ ਦੇ ਵੱਲੋਂ ਇਹ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਕੋਈ ਲੋੜੀਂਦੀਆਂ ਨੇ। ਹੁਣ ਤੱਕ ਇਹ ਜਾਣਕਾਰੀਆਂ ਗੁਰਦਾਸਪੁਰ ਦੇ ਬਾਰੇ ਮਿਲੀਆਂ ਨੇ ਤੇ ਲਗਾਤਾਰ ਚਰਚਾ ਇਹ ਵੀ ਛਿੜ ਰਹੀ ਹੈ ਕਿ ਅੰਮ੍ਰਿਤਸਰ ਵਾਲੇ ਪਾਸੇ, ਤਰਨਤਾਰਨ ਵਾਲੇ ਪਾਸੇ ਅਤੇ ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਜਿੱਥੇ ਜਿੱਥੇ ਵੀ ਬਾਰਡਰ ਲੱਗਦਾ ਹੈ, ਪਠਾਨਕੋਟ ਦੇ ਵੀ ਕੁਝ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਵੀ ਰਾਤ ਦੇ ਸਮੇਂ ਬਲੈਕਆਊਟ ਜਿਹੜਾ ਉਹ ਹੋ ਸਕਦਾ, ਪਰ ਅਜੇ ਤੱਕ ਗੁਰਦਾਸਪੁਰ ਦੇ ਬਾਰੇ ਪੁਖਤਾ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਜੀ
ਜੀ
ਜੀ, ਲਗਾਤਾਰ ਹੀ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ। ਅੰਮ੍ਰਿਤਸਰ ਦੀ ਗੱਲ ਕਰ ਲਈਏ, ਭਾਵੇਂ ਅਸੀਂ ਗੱਲ ਕਰ ਲਈਏ ਗੁਰਦਾਸਪੁਰ ਦੀ, ਤਾਂ ਮਿਜ਼ਾਈਲ ਜੋ ਨੇ ਉਹ ਬਰਾਮਦ ਹੋਏ ਨੇ, ਰਾਕੇਟ ਬਰਾਮਦ ਹੋਏ, ਤਾਂ ਲਗਾਤਾਰ ਹੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ। ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਅਪੀਲ ਜਾਂ ਕੋਈ ਮੈਸੇਜ ਆਇਆ ਲੋਕਾਂ ਦੇ ਲਈ?
ਆ ਬਿਲਕੁਲ, ਮੈਸੇਜ ਤਾਂ ਲਗਾਤਾਰ ਪੈਨਿਕ ਨਾ ਹੋਣ ਦੀ ਅਪੀਲ ਜਿਹੜੀ ਹੈ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਲੋਕ ਵੀ ਸਮਝਦੇ ਨੇ ਇਸ ਗੱਲ ਨੂੰ। ਹੋ ਸਕਦਾ ਕਿ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਨੇ ਉਹ ਜ਼ਰੂਰ ਇਧਰੋਂ ਉਧਰੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਜੀ
ਕੁਝ ਲੋਕ ਪੁਰਾਣੀਆਂ ਵੀਡੀਓਜ਼ ਜਿਹੜੀਆਂ ਨੇ ਉਹ ਅੱਗੇ ਤੋਂ ਅੱਗੇ ਸ਼ੇਅਰ ਕਰ ਰਹੇ ਨੇ, ਜਿਸ ਨਾਲ ਕੁਝ ਲੋਕਾਂ ਦੇ ਜ਼ਿਹਨ ਦੇ ਉੱਪਰ ਜ਼ਰੂਰ ਕਹਿ ਲਈਏ ਕਿ ਡਰ ਦਾ ਮਾਹੌਲ ਜਾਂ ਫਿਰ ਸਹਿਮ ਦਾ ਮਾਹੌਲ ਬਣਦਾ ਹੈ।
ਹੂੰ ਜੀ
ਪਰ ਉਹਨਾਂ ਲੋਕਾਂ ਨੂੰ ਆਪਾਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਅਪੀਲ ਕਰਦੇ ਹਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਡਰਨ ਦੀ ਕੋਈ ਲੋੜ ਨਹੀਂ ਹੈ। ਭਾਰਤੀ ਫੌਜ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ, ਸਿਵਲ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਹਰੇਕ ਉਹ ਉੱਦਮ, ਹਰੇਕ ਉਹ ਕਦਮ ਪੁੱਟਿਆ ਜਾ ਰਿਹਾ ਹੈ ਜਿਹਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਆਪਦਾ ਜੇਕਰ ਕੋਈ ਆਉਂਦੀ ਵੀ ਹੈ ਤਾਂ ਉਸ ਨੂੰ ਨਜਿੱਠਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਪੂਰੇ ਤਰੀਕੇ ਦੇ ਨਾਲ ਕੀਤੀਆਂ ਗਈਆਂ ਨੇ। ਤੇ ਗੁਰਦਾਸਪੁਰ ਦੀ ਖਾਸ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਗੁਰਦਾਸਪੁਰ ਦੇ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਡਰਨ ਦੀ ਕਿਸੇ ਨੂੰ ਵੀ ਲੋੜ ਨਹੀਂ, ਪਰ ਤਿਆਰੀ ਜਿਹੜੀ ਆ ਉਹ ਮੁਕੰਮਲ ਤਰੀਕੇ ਦੇ ਨਾਲ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਸਰਹੱਦੀ ਸੂਬਾ ਪੰਜਾਬ ਤੇ ਸਰਹੱਦੀ ਜ਼ਿਲ੍ਹਾ ਜਿਹੜਾ ਉਹ ਗੁਰਦਾਸਪੁਰ ਹੈ ਤੇ ਇਸ ਕਰਕੇ ਇਸ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਲਾਈਟ ਬਾਲ ਕੇ, ਕੋਈ ਵੀ ਬੱਤੀ ਜਗਾ ਕੇ ਉਹ ਜਿਹੜਾ ਨਾ ਆਪਣੇ ਘਰ ਦੇ ਵਿੱਚ ਬੈਠੇ ਨੌ ਵਜੇ ਤੋਂ ਸ਼ਾ ਰਾਤ ਨੌ ਵਜੇ ਤੋਂ ਸਵੇਰੇ ਪੰਜ ਵਜੇ ਤੱਕ।
ਜੀ ਜੀ
ਨਾਲ ਦੀ ਨਾਲ ਜਿਹੜੇ ਸੜਕਾਂ ਦਾ ਸੜਕਾਂ ਦੇ ਉੱਪਰ ਵਾਹਨਾਂ ਦਾ ਇਸਤੇਮਾਲ ਕਰਨਗੇ ਨੌ ਵਜੇ ਤੋਂ ਬਾਅਦ, ਉਹਨਾਂ ਨੂੰ ਵੀ ਖਾਸ ਤੌਰ ਦੇ ਉੱਪਰ ਅਪੀਲ ਕੀਤੀ ਗਈ ਹੈ ਕਿ ਉਹ ਵੀ ਆਪਣੇ ਵਹੀਕਲਸ ਤੇ ਜਾਂ ਲਾਈਟਸ ਜਿਹੜੀਆਂ ਨੇ ਉਹ ਬੰਦ ਕਰਕੇ ਚਲਾਉਣ। ਪਹਿਲੀ ਗੱਲ ਤਾਂ ਵਰਜਿਆ ਗਿਆ ਕਿ ਨਾ ਹੀ ਜਾਇਆ ਜਾਵੇ, ਪਰ ਫਿਰ ਵੀ ਜੇਕਰ ਕਿਸੇ ਨੂੰ ਐਮਰਜੈਂਸੀ ਦੀ ਸੂਰਤ ਦੇ ਵਿੱਚ ਜਾਣਾ ਪੈਂਦਾ ਕਿਸੇ ਖਾਸ ਕੰਮ ਕਰਕੇ, ਤਾਂ ਉਹ ਵੀ ਬੱਤੀ ਬੁਝਾ ਕੇ ਆਪਣੇ ਹੈਡਲਾਈ ਹੈਡਲੈਂਪਸ ਜਿਹੜੀਆਂ ਨੇ ਉਹ ਬੁਝਾ ਕੇ ਜਾਣ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਅਸਮਾਨ ਦੇ ਵਿੱਚੋਂ ਜੇਕਰ ਪਾਕਿਸਤਾਨ ਦੇ ਵੱਲੋਂ ਕਿਸੇ ਹਮਲੇ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤਾਂ ਕੁਝ ਡਿਟੈਕਟ ਨਾ ਹੋਵੇ।
ਜੀ ਹੂੰ
ਹਾਲਾਂਕਿ ਸੁਰੱਖਿਆ ਪ੍ਰਬੰਧਨ ਪੂਰੇ ਨੇ, ਵਾਰ-ਵਾਰ ਆਪਾਂ ਇਹ ਜ਼ਿਕਰ ਕਰ ਰਹੇ ਹਾਂ ਕਿ ਹਵਾ ਦੇ ਵਿੱਚ ਹੀ ਮਿਜ਼ਾਈਲਾਂ ਨੂੰ ਕਹਿ ਲਈਏ ਕਿ ਨਸਤੋ ਨਬੂਦ ਕਰਨ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਬਹੁਤ ਸਾਰੀਆਂ ਪ੍ਰਣਾਲੀਆਂ ਜਿਹੜੀਆਂ ਨੇ ਉਹ ਭਾਰਤ ਸਰਕਾਰ ਦੇ ਵੱਲੋਂ, ਫੌਜ ਦੇ ਵੱਲੋਂ ਬਣਾ ਕੇ ਰੱਖੀਆਂ ਗਈਆਂ ਨੇ।
ਜੀ ਨਸ਼ਟ ਕੀਤਾ ਜਾਏ। ਜੀ ਹੂੰ
ਡਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਪਰ ਗੁਰਦਾਸਪੁਰ ਦੇ ਵਿੱਚੋਂ ਇਹ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਨੌ ਤੋਂ ਪੰਜ ਬਲੈਕਆਊਟ ਰਹੇਗਾ, ਜਿਸ ਦੇ ਬਾਰੇ ਪ੍ਰਸ਼ਾਸਨ ਦੇ ਵੱਲੋਂ ਅਪੀਲ ਤੇ ਦਲੀਲਾਂ ਜਿਹੜੀਆਂ ਨੇ ਉਹ ਲੋਕਾਂ ਦੇ ਸਾਹਮਣੇ ਰੱਖੀਆਂ ਗਈਆਂ ਨੇ। ਜੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸੁਖਵੀਰ ਸਿੰਘ ਸ਼ੇਰਗਿੱਲ ਸਾਡੇ ਸਹਿਯੋਗੀ, ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ। ਅਗਲੇ ਹੁਕਮਾਂ ਤੱਕ ਰੋਜ਼ ਹੀ ਰਾਤ ਨੌਂ ਵਜੇ ਤੋਂ ਲੈ ਕੇ ਜੋ ਸਵੇਰੇ ਪੰਜ ਵਜੇ ਤੱਕ ਬਲੈਕਆਊਟ ਹੋਵੇਗਾ ਗੁਰਦਾਸਪੁਰ ਦੇ ਵਿੱਚ। ਹਾਲਾਂਕਿ ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹੋਰ ਵੀ ਬਾਰਡਰ ਇਲਾਕੇ ਜਿਹੜੇ ਨੇ, ਸਰਹੱਦੀ ਇਲਾਕਿਆਂ ਦੇ ਵਿੱਚ ਬਲੈਕਆਊਟ ਹੋਣ ਦੀ ਸੰਭਾਵਨਾ ਜ਼ਰੂਰ ਹੈਗੀ ਆ, ਕਿਉਂਕਿ ਉੱਥੇ ਵੀ ਮਿਜ਼ਾਈਲ ਜਿਹੜੇ ਨੇ ਬਰਾਮਦ ਹੋਏ ਨੇ, ਜੋ ਰਾਕੇਟ ਹੈ ਉਹ ਬਰਾਮਦ ਕੀਤੇ ਗਏ ਨੇ, ਜਿਸ ਨੂੰ ਲੈ ਕੇ ਹੋ ਸਕਦਾ ਹੈ ਕਿ ਜਲਦ ਹੀ ਕੋਈ ਨੋਟੀਫਿਕੇਸ਼ਨ ਜਾਰੀ ਹੋ ਜਾਵੇ। ਪਰ ਜੇਕਰ ਗੱਲ ਕੀਤੀ ਜਾਵੇ ਗੁਰਦਾਸਪੁਰ ਦੀ ਤਾਂ ਆਫੀਸ਼ੀਅਲੀ ਜੋ ਨੋਟੀਫਿਕੇਸ਼ਨ ਹੈ ਉਹ ਰਿਲੀਜ਼ ਕਰ ਦਿੱਤਾ ਗਿਆ ਹੈਗਾ ਕਿ ਜੋ ਬਲੈਕਆਊਟ ਹੈ ਰਾਤ ਨੌਂ ਵਜੇ ਸੇ ਲੈ ਨੌਂ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਹੋਵੇਗਾ। ਇਸੇ ਦੇ ਨਾਲ ਹਸਪਤਾਲਾਂ ਤੇ ਜੇਲ੍ਹਾਂ ਦੇ ਵਿੱਚ ਇਹ ਹੁਕਮ ਲਾਗੂ ਨਹੀਂ ਹੁੰਦੇ, ਪਰ ਉਹਨਾਂ ਨੂੰ ਖਿੜਕੀਆਂ, ਦਰਵਾਜ਼ੇ ਇਸ ਤਰੀਕੇ ਦੇ ਨਾਲ ਬੰਦ ਕਰਨ ਦੇ ਆਦੇਸ਼ ਜਾਰੀ ਹੋਏ ਨੇ ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਅੰਦਰੋਂ ਦੀ ਜੋ ਰੋਸ਼ਨੀ ਹੈ ਉਹ ਬਾਹਰ ਨਾ ਨਿਕਲ ਸਕੇ, ਕਿਉਂਕਿ ਲਗਾਤਾਰ ਤਣਾਅਪੂਰਨ ਸਥਿਤੀ ਜੋ ਹੈ ਉਹ ਬਣੀ ਹੋਈ ਹੈ। ਲਗਾਤਾਰ ਹੀ ਗੁਰਦਾਸਪੁਰ ਦੇ ਵਿੱਚ ਮੌਕ ਡਰਿਲ ਵੀ ਕੀਤੀ ਗਈ ਤਾਂ ਜੋ ਲੋਕਾਂ ਨੂੰ ਜਾਣੂ ਕਰਵਾਇਆ ਜਾ ਸਕੇ ਜੇਕਰ ਤਣਾਅਪੂਰਨ ਸਥਿਤੀ ਬਣਦੀ ਵੀ ਹੈਗੀ ਤਾਂ ਕਿਸ ਤਰੀਕੇ ਦੇ ਨਾਲ ਬਚਾਅ ਆਪਣਾ ਕਰਨਾ ਹੈਗਾ। ਹਾਲਾਂਕਿ ਇਸ ਦੇ ਵਿੱਚ ਆਰਮੀਆਂ ਦੀ ਗੱਲ ਕਰ ਲਈਏ, ਫੌਜੀਆਂ ਦੀ ਗੱਲ ਕਰ ਲਈਏ, ਪੁਲਿਸ ਮੁਲਾਜ਼ਮਾਂ ਦੀ ਗੱਲ ਕਰ ਲਈਏ, ਲਗਾਤਾਰ ਇਹਨਾਂ ਦੇ ਵੱਲੋਂ ਅਪੀਲ ਇਹੀ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਪ੍ਰੋਪਰ ਤਰੀਕੇ ਦੇ ਨਾਲ ਸੇਫਟੀ ਮੈਯਰ ਜੋ ਹੈ ਉਹ ਲਏ ਗਏ ਨੇ। ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਨੂੰ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ, ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਫਿਲਹਾਲ ਵੱਡੀ ਅਪਡੇਟ ਗੁਰਦਾਸਪੁਰ ਨੂੰ ਲੈ ਕੇ ਕਿ ਅਗਲੇ ਹੁਕਮਾਂ ਤੱਕ ਰਾਤ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕਆਊਟ ਕਰਨ ਦੀ ਜੋ ਨੋਟੀਫਿਕੇਸ਼ਨ ਹੈਗੀ ਉਹ ਜਾਰੀ ਕਰ ਦਿੱਤੀ ਗਈ ਹੈ।